ਜੀ ਹਾਂ, ਇਹ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਦੋਨਾਂ ਪਾਸੇ ਫਾਜ਼ਿਲਕਾ ਦੇ ਥਾਣਾ ਸਦਰ ਦੇ ਬਾਹਰ ਧਰਨਾ ਲੱਗਿਆ ਹੈ। ਬਿਲਕੁਲ ਥਾਣਾ ਸਦਰ ਫਾਜ਼ਿਲਕਾ ਦੇ ਬਾਹਰ ਧਰਨਾ ਲੱਗਿਆ ਹੈ। ਇੱਕ ਧਰਨਾ ਥਾਣਾ ਸਦਰ ਦੇ ਗੇਟ ਤੇ ਪੁਲਿਸ ਪ੍ਰਸ਼ਾਸਨ ਤੇ SHO ਥਾਣਾ ਸਦਰ ਦੇ ਖਿਲਾਫ ਲੱਗਿਆ ਹੈ ਤੇ ਦੂਜਾ ਬਿਲਕੁਲ ਉਹਨਾਂ ਦੇ ਨਾਲ ਹੀ ਥਾਣਾ ਸਦਰ ਪੁਲਿਸ ਦੇ ਹੱਕ ਵਿੱਚ, SHO ਦੇ ਹੱਕ ਵਿੱਚ ਲੱਗਿਆ ਹੈ ਅਤੇ ਇਹ ਦੋਨੋਂ ਧਰਨੇ ਆਹਮਣੇ ਸਾਹਮਣੇ ਲੱਗੇ ਹੋਏ ਹਨ ਅਤੇ ਇਸ ਸਮੇਂ ਧਰਨੇ ਦੇ ਦੌਰਾਨ ਸਥਿਤੀ ਤਣਾਅਪੂਰਨ ਹੋ ਗਈ, ਜਿਸ ਨੂੰ ਰੋਕਣ ਲਈ ਥਾਣਾ ਸਿਟੀ ਪੁਲਿਸ ਨੂੰ ਮੌਕੇ ਤੇ ਆਉਣਾ ਪਿਆ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ SHO ਥਾਣਾ ਸਦਰ ਨਵਦੀਪ ਭੱਟੀ ਨੇ ਕੀ ਕੁਝ ਕਿਹਾ ਅਤੇ ਦੋਨਾਂ ਧਰਨਾ ਲਾਉਣ ਵਾਲੀਆਂ ਪਾਰਟੀਆਂ ਦਾ ਕੀ ਕੁਝ ਕਹਿਣਾ ਹੈ, ਹੋਰ ਉੱਥੇ ਕੀ ਕੁ ਮੰਗ ਕੀਤੀ ਗਈ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
SHO ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੀ ਮਸਲਾ ਕੀ ਹੈ ਭਾਈ ਸਾਹਿਬ?
ਮਸਲਾ ਜਿਹੜਾ ਅੱਜ ਹੈਗਾ ਸੀ, ਪਿੰਡ ਸਰੇਸ਼ ਵਾਲੇ ਦੇ ਵਿੱਚ 20 ਦਿਨ ਤੋਂ ਪਹਿਲਾਂ ਦੀ ਇੱਕ ਲੜਾਈ ਹੋਈ ਸੀ। ਉਹ ਲੜਾਈ ਦੇ ਵਿੱਚ 40 ਤੋਂ 50 ਮੁੰਡੇ ਜਿਹੜੇ ਗੁੰਡੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਇੱਕ ਮੁੰਡੇ ਦੀ ਲੱਤ ਤੇ ਬਾਂਹ ਤੋੜ ਦਿੰਦੇ ਨੇ ਔਰ ਨਾਲ ਦੇ ਲੇਡੀਜ਼ ਦੇ ਵੀ ਸੱਟਾਂ ਮਾਰਦੇ ਨੇ। ਇੱਕ ਉਹ ਜਿਹੜੇ ਮੁੰਡੇ ਦੀ ਲੱਤ ਤੇ ਬਾਂਹ ਟੁੱਟੀ, ਉਹਨਾਂ ਦਾ ਭਰਾ ਸੀ, ਉਹ ਤੋਂ ਭੱਜ ਕੇ ਆਪਦੇ ਚਾਚੇ ਦੇ ਘਰ ਦੇ ਵਿੱਚ ਦਾਖਲ ਹੁੰਦਾ ਹੈ। ਉਹ ਅੰਦਰ ਵੜ ਜਾਂਦਾ, ਪੇਟੀ ਦੇ ਵਿੱਚ ਲੁੱਕ ਕੇ ਆਪਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹਨਾਂ ਦੀ ਪੇਟੀ ਦਾ ਜਿਹੜਾ ਛਾਬਾ ਹੈ ਉੱਪਰ ਦਾ ਢੱਕਣ, ਉਹ ਉਹਨੂੰ ਤੋੜ ਕੇ ਚੱਕ ਕੇ ਕਿਡਨੈਪ ਕਰਕੇ ਆਪਦੇ ਘਰੇ ਲਿਜਾ ਕੇ ਉਸ ਮੁੰਡੇ ਦੀ ਕੁੱਟ ਮਾਰ ਕਰਦੇ ਆ। ਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ, ਨਾ ਹੀ ਕੋਈ ਰਪਟ ਪਾਈ ਗਈ ਅੱਜ ਤੱਕ। ਅਸੀਂ 29 ਤਰੀਕ ਦੀ ਗੱਲ ਹੈ। ਅਸੀਂ ਲਗਾਤਾਰ 3-4 ਦਿਨ ਵਾਰ ਮਿਲ ਚੁੱਕੇ ਆ ਇਹਨੂੰ। ਕੱਲ ਗੱਲਬਾਤ ਹੋਈ ਸੀ SHO ਸਾਹਿਬ ਨਾਲ, ਇਹਨਾਂ ਨੇ ਕਿਹਾ ਸੀ ਵੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਦਿਆਂਗੇ। ਇੱਕ ਮੋਬਾਈਲ ਸੀ ਜਿਹਦੇ ਤੇ ਵੀਡੀਓ ਬਣੀ ਸੀ ਇਹਨਾਂ ਦੇ ਬਜ਼ੁਰਗ ਕੋਲ ਘਰੇ, ਉਹ ਟੁੱਟਾ ਹੋਇਆ ਸੀ ਮੋਬਾਈਲ। ਬਕਾਇਦਾ ਮਲਕੀਤ ਜਾਂਦਾ ਘਰੇ, ਇਹਨਾਂ ਨੂੰ ਧਮਕੀ ਦੇ ਕੇ ਮੋਬਾਈਲ ਵੀ ਖੋਹ ਕੇ ਲੈ ਕੇ ਆ ਜਾਂਦਾ।
ਮਲਕੀਤ ਕੌਣ ਹੈ ਜੀ?
ਮਲਕੀਤ ਇਹ ਸੀ, ਕਿਹੜੇ ਪਿੰਡ? ਸਰੇਸ਼ ਵਾਲੇ ਦਾ ਇਹ ਮਸਲਾ ਹੈ। ਅੱਛਾ। ਜਦੋਂ ਉਹ ਲੈ ਕੇ ਆ ਜਾਂਦਾ, ਅਸੀਂ ਇਹਨਾਂ ਨੂੰ ਬਕਾਇਦਾ ਕਿਹਾ ਸੀ SHO ਨੂੰ, ਜੋ ਮੈਰਿਟ ਮੁਤਾਬਕ ਬਣਦੀ ਹੈ ਕਾਨੂੰਨੀ ਕਾਰਵਾਈ ਕਰ ਦਿਓ। ਉਹ ਤੋਂ ਬਾਅਦ ਜਿਹੜਾ ਇਹਨਾਂ ਦਾ ਬੈਠ ਕੇ ਜੇ ਸਹੀ ਜਿੰਨਾ ਉਹਨਾਂ ਨੇ ਦੋਸ਼ ਕੀਤਾ ਹੈ, ਆਪ ਦਾ ਦੋਸ਼ ਮੰਨਦੇ ਨੇ ਤਾਂ ਉਹ ਬੈਠ ਕੇ ਹੱਲ ਹੋ ਜਾਣਾ ਚਾਹੀਦਾ ਹੈ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਐਵੇਂ ਕਲੇਸ਼ ਵਧੇ, ਪਰ ਜੇ ਕੋਈ ਆਪ ਨੂੰ ਹਨੇਰਗਰਦੀ ਸਮਝੇ ਮੈਂ ਗੁੰਡਾ ਬਣਾਂ, ਤੇ ਅਸੀਂ ਗੁੰਡਾ ਕਿਸੇ ਨੂੰ ਕਾਨੂੰਨ ਮੁਤਾਬਕ ਨਹੀਂ ਬਣਨ ਦਿਆਂਗੇ, ਕਿਉਂਕਿ ਪਹਿਲੇ ਵੀ ਸਾਡੀ ਪਾਰਟੀ CPI ਦਾ ਔਰ ਜਥੇਬੰਦੀਆਂ ਦਾ ਇਤਿਹਾਸ ਹੈ, ਕਿਉਂਕਿ ਅਸੀਂ ਹਮੇਸ਼ਾ ਨੰਗੀ ਸਿਰ ਤੇ ਲੋਕਾਂ ਦੇ ਨਾਲ ਖੜ ਕੇ ਲੋਕਾਂ ਦੀ ਲੜਾਈ ਲੜਨ ਵਾਲੇ ਹਾਂ।
ਜਿਹੜੇ ਇਹ ਇਲਜ਼ਾਮ ਲਾਉਂਦੇ ਨੇ, ਕਹਿੰਦੇ ਕੋਈ ਮੋਟਰਾਂ ਮੋਟਰਾਂ ਜਿਹੜੀਆਂ ਲੈ ਗਏ ਨੇ, ਚੋਰੀ ਕਰ ਗਏ ਨੇ, ਉਹ ਕੀ ਮਸਲਾ ਹੈ?
ਉਹ ਪਿੰਡ ਨੌਲਾਂ ਦਾ ਇੱਕ ਮਸਲਾ ਹੈ। ਬਕਾਇਦਾ ਨੌਲਾਂ ਪਿੰਡ ਦੇ ਵਿੱਚ ਲਗਭਗ ਪਿਛਲੇ ਕਾਫੀ ਦਿਨ ਹੋ ਗਏ, ਜਿਹੜਾ ਸਰਪੰਚ ਰਾਣੋ ਬਾਈ ਹੈ, ਉਹਦਾ ਲੜਕਾ ਜਿਹੜਾ ਉਹਨਾਂ ਨੇ ਉਸ ਸਮੇਂ ਤੇ ਗ੍ਰਾਂਟ ਆਈ ਸੀ 4 ਲੱਖ ਰੁਪਈਆ, ਤੇ ਜਿਹੜਾ ਵਾਟਰ ਵਰਕਸ ਸੀ ਉਹ ਹੈਂਡ ਓਵਰ ਕਰਨਾ ਸੀ ਉਹਨਾਂ ਨੇ ਪੰਚਾਇਤ ਦੇ, ਪਰ ਪੰਚਾਇਤ ਦੇ ਵਿੱਚ ਬਕਾਇਦਾ ਜਿਹੜੇ ਮੈਂਬਰ ਨੇ, ਉਹਨਾਂ ਦੇ ਨਾਲ ਸਹਿਮਤੀ ਨਾਲ ਮਤਾ ਪੈਣਾ ਸੀ। 4 ਲੱਖ ਰੁਪਈਏ ਨੂੰ ਖੁਰਦ-ਬੁਰਦ ਕਰਨ ਵਾਸਤੇ ਕੋਈ ਮੰਨ ਕੇ ਮਤਾ ਦੂਸਰੇ ਦੇ ਨਹੀਂ, ਇਕੱਲੇ ਆਪ ਦੇ ਮੁਤਾਬਕ ਆਵਦਾ ਮੁੰਡਾ ਰੱਖ ਕੇ ਉੱਥੇ ਤੇ ਇਹਨਾਂ ਨੇ ਉਹ ਜਿਹੜਾ ਆਪ ਦੇ ਹੱਥ ਵਿੱਚ ਲੈ ਲਿਆ ਸੀ। ਪਰ ਉੱਥੋਂ ਜਿਹੜਾ ਸਮਾਨ ਲਗਾਤਾਰ ਖੁਰਦ-ਬੁਰਦ ਹੋ ਰਿਹਾ ਸੀ, ਪਿੰਡ ਦੇ ਜਿਹੜੇ ਲੋਕ ਸੀ ਉਹ ਉੱਥੇ ਜੁੜੇ ਮੋਤਬਾਰ ਤਿੰਨ ਮੈਂਬਰ ਸੀ, ਨਾਲ 50 ਤੋਂ 60 ਬੰਦੇ, ਉਹਨਾਂ ਨੇ ਬਕਾਇਦਾ ਸਾਈਨ ਕਰਕੇ ਜਿਹੜਾ ਸਮਾਨ ਸੀ ਉਹ ਸਮਾਨ ਵਿੱਚ ਲੈ ਕੇ ਸਾਰਾ ਸਮਾਨ ਜਿਹੜਾ ਹੈਗਾ ਸੀ, ਤੇ ਉਹ ਬਕਾਇਦਾ ਉਧਰ ਜਿਹੜਾ ਵਾਟਰ ਵਰਕਸ ਦੇ ਅਧਿਕਾਰੀ ਨੇ ਉਹਨਾਂ ਨੂੰ ਵੀ ਸੂਚਿਤ ਕੀਤਾ, ਐਸਐਚਓ ਸਾਹਿਬ ਨੂੰ ਵੀ ਸੂਚਿਤ ਕੀਤਾ ਵੀ ਆਹ ਸਮਾਨ ਸਾਡੇ ਕੋਲ ਸੇਫ ਪਿਆ ਹੈ। ਬਕਾਇਦਾ ਬਲਵੀਰ ਸਿੰਘ ਜਿਹੜੇ ਨੇ, ਉਹਨਾਂ ਦਾ ਬ੍ਰਦਰ ਉੱਥੇ ਮੌਕੇ ਤੇ ਪੰਚਾਇਤ ਦੇ ਵਿੱਚ ਉਹਦੀ ਵੀਡੀਓ ਵਿੱਚ ਹੈ। ਉਹ ਕਹਿੰਦਾ ਜਿਹੜੇ ਮੁੰਡੇ ਮੇਰੇ ਇੱਥੇ ਦਾਰੂ ਪੀ ਕੇ ਬੈਠੇ ਹੋਏ ਸੀ, ਚੋਰੀ ਕਰਕੇ ਜਿਹੜਾ ਸਮਾਨ ਲੈ ਗਏ, ਮੈਂ ਬਕਾਇਦਾ ਪੰਚਾਇਤ ਦੇ ਵਿੱਚ ਲਿਆ ਕੇ ਦੇਵਾਂਗਾ ਤੇ ਆਪਾਂ ਬੈਠ ਕੇ ਪਿੰਡ ਵਿੱਚ ਮਸਲਾ ਹੱਲ ਕਰਾਂਗੇ। ਉਹ ਵਿੱਚ ਇੱਕ ਰਾਡ ਲਿਆ ਕੇ ਦਿੰਦਾ ਵੀ ਹੈ ਪੰਚਾਇਤ ਨੂੰ। ਦੂਸਰਾ ਜਿਹੜਾ ਕਹਿੰਦਾ ਵੀ ਮੰਨ ਕੇ ਚੱਲ ਮੈਂ ਇੱਕ ਦਿਨ ਬਾਅਦ ਵਿੱਚ ਦੇ ਦਿਆਂਗਾ, ਵੀਡੀਓ ਵੀ ਉਹਦੀ ਹੈਗੀ ਹੈ, ਪਰ ਉਹ ਸਮਾਨ ਨਹੀਂ ਦਿੰਦਾ, ਉਸ ਤੋਂ ਬਾਅਦ ਨਹੀਂ ਦਿੰਦਾ। ਜਿਹੜਾ ਸਮਾਨ ਪੰਚਾਇਤੀ ਤੌਰ ਤੇ ਗੁਆਂਢੀ ਘਰ ਦੇ ਵਿੱਚ ਰੱਖਿਆ ਹੋਇਆ, ਉਹਦਾ ਬਕਾਇਦਾ ਇਹਨਾਂ ਨੇ ਲਿਸਟ ਬਣਾਈ ਹੈ, ਸਾਰਾ ਸਮਾਨ ਜਿਹੜਾ ਹੈਗਾ ਉਹ ਇਹਨਾਂ ਕੋਲ ਹੈਗਾ ਹੈ। ਬਕਾਇਦਾ ਪੁਲਿਸ ਨੂੰ ਵੀ ਸੂਚਿਤ ਕੀਤਾ ਸੀ, ਵਾਟਰ ਵਰਕਸ ਵਾਲਿਆਂ ਨੂੰ ਸੂਚਿਤ ਕੀਤਾ ਸੀ।
ਜਿਹੜਾ ਇੱਥੇ ਮਾਰਕੁੱਟ ਹੋਈ ਹੈ ਗੇਟ ਦੇ ਬਾਹਰ ਥਾਣਾ ਸਦਰ ਦੇ, ਉਹ ਕੀ ਮਾਮਲਾ ਸੀਗਾ?
ਉਹ ਮਾਮਲਾ ਇਹ ਵੀ ਅਸੀਂ ਸ਼ਾਂਤਮਈ ਜਿਹੜਾ ਹੈ ਐਸਐਚਓ ਦੇ ਖਿਲਾਫ ਧਰਨਾ ਲਾਇਆ, ਜਿਹੜੀ ਸਾਡੀਆਂ ਬਣਦੀਆਂ ਮੈਰਿਟ ਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਾਉਣ ਦੇ ਸਬੰਧ ਵਿੱਚ। ਪਰ ਜਿਹੜਾ ਬਲਵੀਰ ਸਿੰਘ ਹੈ, ਉਹ ਬਕਾਇਦਾ ਇੱਥੇ ਆ ਕੇ ਗਲ ਪੈਂਦਾ ਮੇਰੇ ਤੇ ਬਕਾਇਦਾ ਮੇਰਾ ਮਾਈਕ ਵੀ ਖੋਹੰਦਾ ਹੈ ਔਰ ਮੇਰੇ ਨਾਲ ਜਿਹੜਾ ਹੈ ਉਸ ਤਰ੍ਹਾਂ ਦੇ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਇੱਥੇ ਇਹ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਕਰੋਗੇ ਇਸ ਬਾਬਤ ਪ੍ਰਸ਼ਾਸਨ ਨਾਲ ਅਪਰੋਚ?
ਬਿਲਕੁਲ, ਅਸੀਂ ਪ੍ਰਸ਼ਾਸਨ ਨਾਲ ਕਰ ਚੁੱਕੇ ਹਾਂ, ਐਸਐਚਓ ਸਿਟੀ ਸਚਨ ਜੀ ਆ ਚੁੱਕੇ ਆ। ਜੋ ਕਾਨੂੰਨ ਮੁਤਾਬਕ ਬਣਦੀ ਹੈ, ਅਸੀਂ ਉਹ ਕਾਨੂੰਨ ਮੁਤਾਬਕ ਕਾਰਵਾਈ ਚਾਹੁੰਦੇ ਹਾਂ।
ਵਿਵੇਕ ਸਿੰਘ ਹੈਗਾ ਤੇ ਇੱਕ ਰਮੇਸ਼ ਸਿੰਘ, ਰਮੇਸ਼ ਚੰਦਰ ਪੁੱਤਰ ਕ੍ਰਿਸ਼ਨ ਲਾਲ ਦਾ, ਇੱਕ ਰਾਜ ਸਿੰਘ ਪੁੱਤਰ ਜੋਗਿੰਦਰ ਸਿੰਘ ਦਾ, ਇੱਕ ਸ਼ਬੇਗ ਸਿੰਘ ਹੈਗਾ ਜੀ। ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਵਾਟਰ ਵਰਕਸ ਦਾ ਜਿਹੜੇ ਮੋਟਰ ਸਪੇਅਰ ਸਮਾਨ ਪਿਆ ਸੀਗਾ, ਉੱਥੇ ਜਿਹੜਾ ਮੁੰਡਾ ਲੱਗਿਆ ਹੋਇਆ, ਉਹਦੇ ਕੋਲੋਂ ਧੱਕੇ ਦੇ ਨਾਲ ਖੋਹ ਕੇ, ਉੱਥੇ ਮੈਂ ਮੌਕੇ ਤੇ ਪਹੁੰਚਿਆ, ਉੱਥੇ ਮੇਰੇ ਗਲ ਪੈ ਗਏ। ਤੇ ਸਰ, ਅਸੀਂ ਉਹਦੀ ਵੀਡੀਓ ਵੀ ਬਣਾਈ ਹੈ, ਪਰ ਇਹਨਾਂ ਨੇ ਇੱਕ ਦੋ ਮੈਂਬਰ ਜਿਹੜੇ ਉਹ ਪੰਚਾਇਤ ਦੇ ਨਾਲ ਪਹਿਲੇ ਹੀ ਹੈ ਨਹੀਂ ਸੀ, ਤੇ ਉਹਨਾਂ ਦੇ ਕੋਲੋਂ ਐਵੇਂ ਪਿੱਛੇ ਲਿਖਾਂਦੇ ਫਿਰੇ ਨੇ, ਪਿੱਛੇ ਲਿਖ ਪੜ੍ਹ ਕਰ ਲਈ ਨੇ ਵੀ ਅਸੀਂ ਤਾਂ ਇਹਨਾਂ ਦੇ ਸਾਹਮਣੇ ਸਮਾਨ ਲੈ ਕੇ ਜਾ ਰਹੇ ਸੀ। ਅਸੀਂ ਮਹਿਕਮੇ ਨੂੰ ਗੱਲ ਕੀਤੀ ਸਰ, ਉਸ ਮੁੰਡੇ ਨੇ ਮਹਿਕਮੇ ਨੂੰ ਵੀ ਉਹਦੇ ਨਾਲ ਧੱਪਾ ਚਾੜ ਲੜਾਈ ਕਰਦੇ ਸੀਗੇ, ਇਹ ਮੁੰਡੇ ਬੰਦੇ ਜ਼ਿਆਦਾ ਸੀਗੇ। ਅਸੀਂ ਜਾ ਕੇ ਮਹਿਕਮੇ ਨੂੰ ਕੀਤਾ, ਮਹਿਕਮੇ ਨੇ ਲਿਖ ਕੇ ਭੇਜਿਆ ਥਾਣੇ। ਅਸੀਂ ਥਾਣੇ ਵੀ ਰਿਪੋਰਟ ਕਰਤੀ ਸੀਗੀ, ਜੋ ਕਰਮਚਾਰੀ ਮੁੰਡਾ ਉੱਥੇ ਕੰਮ ਕਰ ਰਿਹਾ ਹੈ। ਤੇ ਇਹਨਾਂ ਨੇ ਸਰ ਉਹਦੇ ਨਾਲ ਵੀ ਧੱਕਾ, ਉਹ ਸਾਰਾ ਸਮਾਨ ਗਬਨ ਕਰ ਲੈਣਾ। 30 ਦੀ ਮੋਟਰ ਇੱਕ 1.5, 1.75 ਲੱਖ ਦੀ, ਹੋਰ ਪਾਈਪਾਂ ਹੈਗੀਆਂ ਨੇ, ਇਹਨਾਂ ਨੇ ਚੋਰੀ ਕੀਤੀ ਇੱਕ ਤਰ੍ਹਾਂ ਦੀ ਸਰ, ਧੱਕਾ, ਗੁੰਡਾਗਰਦੀ ਸਮਝ ਲਓ, ਗੁੰਡਾਗਰਦੀ ਦਿਨੇ ਸ਼ਰੇਆਮ ਗੁੰਡਾਗਰਦੀ ਕਰਕੇ ਸਮਾਨ ਇਹ ਖੋਹ ਕੇ ਲੈ ਗਏ ਨੇ। ਮੌਕੇ ਤੇ ਸਰ ਮੈਂ ਉੱਥੇ ਗਿਆ ਵੀ ਸਿਰਫ ਮੈਨੂੰ 5 ਮਿੰਟ ਦੇ ਦਿਓ, 5 ਮਿੰਟ ਮੈਨੂੰ ਦੇ ਦਿਓ, ਮੇਰੀ ਗੱਲ ਸੁਣ ਲਓ, ਮੇਰੇ ਮਿਸਿਸ ਸਰਪੰਚ ਹੈਗੇ ਨੇ, ਪਰ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ ਸਰ। ਇਹ ਕਹਿੰਦੇ ਅਸੀਂ ਲੈ ਜਾਵਾਂਗੇ, ਤੂੰ ਮੈਨੂੰ ਵੀ ਧੱਕੇ ਥੋੜਾ ਜਿਹਾ ਮਾਰ ਲਿਆ। ਉਹ ਸਰ ਐਪਲੀਕੇਸ਼ਨ ਸਾਹਿਬ ਕੋਲ ਚੱਲ ਰਹੀ ਹੈ, ਉਹ ਇਨਸਾਫ ਕਰ ਰਹੇ ਨੇ, ਉਹ ਇਹਨਾਂ ਤੇ ਪਰਚਾ ਬਣਦਾ ਹੈ ਸਰ। ਮੇਰੇ ਕੋਲ, ਮੈਂ ਏਡੀਸੀ ਸਾਹਿਬ ਨੂੰ ਵੀ ਜਾ ਕੇ ਵਿਖਾਇਆ, ਡੀਸੀ ਸਾਹਿਬ, ਮੈਮ ਸਾਹਿਬ ਹੈਗੇ ਸੀ, ਉਹਨਾਂ ਨੇ ਵੀ ਦਿਖਾਇਆ ਸੀਗਾ। ਤੇ ਉਹ ਕਹਿੰਦੇ ਵੀ ਇਹ ਕਾਰਵਾਈ ਬਣਦੀ ਹੈ, ਕਿਉਂ ਨਹੀਂ ਕਰ ਰਹੇ ਪੁਲਿਸ, ਤੁਸੀਂ ਜਾ ਕੇ ਮਿਲੋ। ਅਸੀਂ ਆ ਕੇ ਮਿਲਨੇ ਸਰ, ਐਸਐਚਓ ਸਾਹਿਬ ਜਿਹੜਾ ਹੈਗਾ, ਉਹ ਉਹਦੇ ਤੇ ਪ੍ਰੈਸ਼ਰ ਪਾਉਂਦੇ ਨੇ ਵੀ ਅਸੀਂ ਤੁਹਾਨੂੰ ਸੱਚਾਈ ਨਹੀਂ ਕਰਨ ਦੇਣੀ।
ਅੱਜ ਜਿਹੜੀ ਥਾਣੇ ਦੇ ਬਾਹਰ ਲੜਾਈ ਹੋਈ ਹੈ, ਜਿਹਦੇ ਵਿੱਚ ਤੁਹਾਨੂੰ ਥੱਪੜ ਵੱਜਿਆ, ਉਹ ਕੀ ਮਾਮਲਾ ਸੀ?
ਉਹ ਮੈਂ ਸਰ ਸੱਚਾਈ ਉਹ ਸਰ, ਮੈਂ ਸੱਚਾਈ ਕੀਤੀ ਹੈ। ਇਹ ਸਾਰੇ ਜਿਹੜੇ ਹੈਗੇ ਉੱਠਦੇ ਆ ਤੇ ਮੇਰੇ ਗਲ ਪੈ ਗਏ। ਇਹ ਜਿੰਨੇ ਕਾਮਰੇਡ ਹੈਗੇ ਨੇ, ਸਾਰੇ ਮੇਰੇ ਗਲ। ਮੈਂ ਇਕੱਲਾ ਜਣਾ ਹੈਗਾ ਸੀ। ਮੈਂ ਉੱਥੇ ਕਿਹਾ ਕਿ ਐਸਐਚਓ ਸਾਹਿਬ ਦੇ ਖਿਲਾਫ ਇਹਨਾਂ ਨਾਰਾ ਲਾਇਆ। ਮੈਂ ਉੱਥੇ ਜਿੰਦਾਬਾਦ ਕੀਤੀ ਵੀ ਐਸਐਚਓ ਸਾਹਿਬ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ, ਵੀ ਉਹ ਸਹੀ ਕੰਮ ਕਰ ਰਹੀ ਹੈ। ਇਹ ਉੱਠਦੇ ਆ ਤੇ ਮੇਰੇ ਗਲ ਪੈ ਗਏ ਜੀ। ਮੈਂ ਇਕੱਲਾ ਜਣਾ ਹੈਗਾ ਸੀ ਸਰ।
ਤੁਸੀਂ ਕਿੱਥੇ ਦੇ ਸਰਪੰਚ ਹੋ?
ਹਾਂਜੀ, ਨਿਓਲਾ ਪਿੰਡ ਦੇ ਮਿਸਿਸ ਸਰਪੰਚ ਹੈਗੇ ਨੇ ਜੀ।
ਕੀ ਤੁਹਾਡਾ ਕੀ ਨਾਮ ਹੈ?
ਬਲਬੀਰ ਸਿੰਘ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਸਰ ਚਾਹੁੰਦੇ ਹਾਂ ਵੀ ਇਹ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ, ਸਮਾਨ ਚੱਕਿਆ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹ ਜਿਹੜੀ ਧੱਕਾਸ਼ਾਹੀ ਕਰਵਾਉਂਦੇ ਸਰ ਕਾਮਰੇਡ, ਵੀ ਸਾਡੇ ਤੇ ਕੁਝ ਨਾ ਹੋਵੇ, ਜੋ ਅਸੀਂ ਮਰਜ਼ੀ ਗੁੰਡਾਗਰਦੀ ਕੀਤੀ ਜਾਈ, ਨਜਾਇਜ਼ ਧਰਨਾ ਲਾਈ ਬੈਠੇ ਆ।
ਸਦਰ ਦੇ ਬਾਹਰ ਧਰਨਾ ਲੱਗਿਆ ਸੀਗਾ, ਕੀ ਮਾਮਲਾ ਸੀਗਾ? ਦੋ ਪਿੰਡ ਹੈਗੇ ਸੀ ਆਮਣੇ ਸਾਹਮਣੇ।
ਇਹਦੇ ਵਿੱਚ ਨਾ ਆਪਣਾ ਸੁਰੇਸ਼ ਵਾਲੇ ਜਿਹੜਾ ਇੱਕ ਲੜਾਈ ਝਗੜਾ ਹੋਇਆ ਸੀ, ਉਸ ਸੰਬੰਧੀ ਜਿਹੜਾ ਇਹਨਾਂ ਦੇ ਬਿਆਨ ਲਿਖੇ ਸੀ ਤੇ ਜਿਹੜੀ ਕਾਰਵਾਈ ਪੈਂਡਿੰਗ ਸੀ, ਜਿਹਦੇ ਕਰਕੇ ਜਿਹੜਾ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ ਸੀ ਤੇ ਜਿਹੜਾ ਅਸੀਂ ਇਹਦੇ ਸੰਬੰਧੀ ਕਾਰਵਾਈ ਕਰ ਰਹੇ ਹਾਂ ਤੇ ਇਹਨਾਂ ਦਾ ਜਿਹੜਾ ਧਰਨਾ ਚੁਕਾਇਆ ਜਾ ਰਿਹਾ।
ਧਰਨਾ ਚੱਕਿਆ ਗਿਆ ਜੀ ਫਿਰ?
ਹਾਂਜੀ, ਹਾਂਜੀ, ਬਿਲਕੁਲ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਹਨਾਂ ਦੇ ਜਿਹੜਾ ਵੀ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਬਾਹਰ ਧਰਨਾ ਲੱਗਿਆ ਸੀ ਅੱਜ, ਉਹ ਕੀ ਮਾਮਲਾ ਸੀਗਾ, ਥੋੜਾ ਜਿਹਾ ਦੱਸਿਆ ਜੀ।
ਧੰਨਵਾਦ।
ਪਿੰਡ ਸੁਰੇਸ਼ ਵਾਲਾ ਦੇ ਵਿੱਚ ਪਿਛਲੇ ਦਿਨੀ ਦੋ ਪਾਰਟੀਆਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀ। ਅਸੀਂ ਕੋਸ਼ਿਸ਼ ਕਰ ਰਹੇ ਸੀ ਉਹਨਾਂ ਨੂੰ ਬਿਠਾ ਕੇ ਉਹਨਾਂ ਦਾ ਕੰਪਰੋਮਾਈਜ਼ ਹੋ ਜੇ, ਪਰ ਉਹਨਾਂ ਦੇ ਵਿੱਚੋਂ ਹੀ ਕੁਝ ਬੰਦੇ ਸੀ ਜਿਹੜੇ ਇਸ ਰਾਜੀਨਾਮੇ ਦੇ ਬਰਖਲਾਫ ਸੀ। ਅੱਜ ਦੋਨਾਂ ਪਾਰਟੀਆਂ ਦੇ ਜੋ ਜੋ ਧਾਰਾਵਾਂ ਬਣਦੀਆਂ ਸੀ, ਮੈਡੀਕਲ ਦੇ ਆਧਾਰ ਤੇ ਦੋਨਾਂ ਪਾਰਟੀਆਂ ਦੇ ਕ੍ਰਾਸ ਪਰਚਾ ਦਰਜ ਕਰ ਦਿੱਤਾ ਹੈ।
ਜੀ, ਹੁਣ ਸਰ ਕੀ ਕਾਰਵਾਈ ਕੀਤੀ ਗਈ ਹੈ?
ਹਾਲੇ ਇਨਵੈਸਟੀਗੇਸ਼ਨ ਜਾਰੀ ਹੈ ਜੀ, ਦੇਖਦੇ ਹਾਂ ਫਰਦਰ ਕੀ ਨਿਕਲ ਕੇ ਆਉਂਦਾ। ਜੋ ਵੀ ਆਊਟਕਮ ਹੋਊਗੀ ਇਹਦੀ ਇਨਵੈਸਟੀਗੇਸ਼ਨ ਦੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਧਰਨਾ ਚੁਕਾ ਦਿੱਤਾ ਗਿਆ ਜੀ?
ਹਾਂਜੀ।
ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।